ਪੰਜਾਬੀ ਸਿੰਗਰ।
ਇਹ ਵੀਰ ਪੰਜਾਬੀ ਸਿੰਗਰ ਆ ਲਖਵਿੰਦਰ ਸਿੰਘ ਮਿਰਜ਼ਾ, ਇਹ ਪਿੰਡ ਬਿਰਕ ਅੱਜ ਬਲੱਡ ਡੋਨੇਟ ਕਰਨ ਆਏ ਆ। ਕਿਹੜੀ ਜਗ੍ਹਾ ਤੋਂ ਵੀਰ ਜੀ ਤੁਸੀਂ?
ਪਿੰਡ ਦਾ ਭਰਾ ਜੀ, ਇਹਨਾਂ ਦਾ ਹੀ ਕੈਂਪ ਆ।
ਅੱਛਾ, ਬਿਰਕਾ ਪਿੰਡ ਤੋਂ ਹੀ ਆ। ਅੱਛਾ, ਇਹਨਾਂ ਦਾ ਹੀ ਕੈਂਪ ਆ ਵੀਰ ਹੁਣਾਂ ਦਾ, ਹਨਾ? ਤੇ ਆ ਵੀ ਵੀਰ ਨਾਲ ਆ, ਇਹ ਵੀ ਸਵੇਰ ਤੋਂ ਇੱਥੇ ਸੇਵਾ ਕਰ ਰਹੇ ਆ।
ਹਾਂਜੀ, ਬਾਈ ਜ਼ਹਿਰੀ ਬਿਰਕ।
ਅੱਛਾ ਜੀ।
ਪਲੇਅਰ ਹੈ ਜੀ।
ਆ ਕਬੱਡੀ ਪਲੇਅਰ ਮੁੰਡਾ ਨਾ, ਬੋਡੀ ਤੇ ਵੀ ਲੱਗਦਾ। ਠੀਕ ਹੈ ਬਾਈ ਦਾ, ਹਨਾ? ਤੇ ਬਾਕੀ ਰਹਿਣ ਸਹਿਣ ਤੋਂ ਗੱਲਬਾਤ ਤੋਂ ਵੀ ਪਤਾ ਲੱਗਦਾ ਬਾਈ ਦਾ, ਹਨਾ? ਤੇ ਆ ਵੀਰ ਹੈਗਾ ਇੰਦਰ, ਇੰਦਰ ਵੀਰ। ਬਾਈ ਜੀ, ਤੁਸੀਂ ਵੀ ਆਪਣੇ ਬਾਰੇ ਦੱਸੋ।
ਨਰਿੰਦਰ ਸਰਾਭਾ।
ਹਾਂ, ਨਰਿੰਦਰ ਸਰਾਭਾ, ਹਾਂਜੀ ਵੀਰ ਜੀ।
ਇਹ ਸਨੀ।
ਇਹ ਸਨੀ ਆ ਜੀ ਮੁੱਲਾਪੁਰ ਤੋਂ।
ਹਾਂਜੀ।
ਮੁੰਡਾ ਆਪਣੇ ਨਾਲ ਸੇਵਾ 'ਚ ਨਵਾਂ ਨਵਾਂ ਜੁੜਿਆ।
ਹਾਂਜੀ।
ਮਤਲਬ ਅਠਾਰਾਂ ਸਾਲਾਂ ਦੀ ਉਮਰ ਪੂਰੀ ਜਦੋਂ ਹੋਈ ਆ, ਉਦੋਂ ਤੋਂ ਡੋਨੇਸ਼ਨ ਕਰਨ ਲੱਗ ਗਿਆ।
ਠੀਕ ਹੈ ਜੀ।
ਤੇ ਹੁਣ ਇਹ ਤਿੰਨ ਮਹੀਨੇ ਮਸਾਂ ਹੀ ਲੰਘਾਉਂਦਾ, ਮਤਲਬ ਜਦੋਂ ਨੱਬੇ ਦਿਨ ਹੋ ਜਾਂਦੇ ਆ, ਮਤਲਬ ਇਹਨੂੰ ਮਤਲਬ ਇੱਕ ਉੱਠਦੀ ਆ ਭਲ ਜੀ ਵੀ ਕਦੋਂ ਬਲੱਡ ਡੋਨੇਟ ਕਰਾਂ।
ਵੀਰ ਜੀ, ਮੈਂ ਇੱਕ ਤੁਹਾਨੂੰ ਹੋਰ ਗੱਲ ਪੁੱਛਣੀ ਚਾਹੁੰਦਾ, ਤੁਸੀਂ ਨੱਬੇ ਦਿਨ ਵਾਲੀ ਗੱਲ ਤੇ ਆ ਗਏ ਨਾ।
ਹਾਂਜੀ ਹਾਂਜੀ।
ਕੋਈ ਬਹੁਤ ਬੰਦੇ ਮੈਨੂੰ ਫਰੈਂਡ ਆਏ ਪੁੱਛਦਾ, ਯਾਰ ਦੋਸਤ ਆ, ਉਹ ਕਹਿੰਦੇ ਹੁੰਦੇ ਆ ਵੀ ਜਦੋਂ ਬੰਦਾ ਇੱਕ ਵਾਰੀ ਬਲੱਡ ਡੋਨੇਟ ਕਰਨ ਲੱਗ ਜਾਵੇ, ਕਹਿੰਦੇ ਉਹਦੇ ਫਿਰ ਜ਼ਿਆਦਾ ਬਣਨ ਲੱਗ ਜਾਂਦਾ।
ਹਾਂਜੀ,
ਮੈਨੂੰ ਇਹ ਬਹੁਤ ਬੰਦਿਆਂ ਨੇ ਕਿਹਾ ਵੀ ਗੱਲ ਸਹੀ ਹੈ ਕਿ ਗਲਤ ਆ?
ਮਤਲਬ ਜਿਹੜਾ ਇਨਸਾਨੀ ਸਰੀਰ 'ਚ ਬਲੱਡ ਹੁੰਦਾ ਜਿਹੜਾ ਨਾਰਮਲ ਆ, ਉਹ ਬਾਰਾਂ ਤੋਂ ਪੰਦਰਾਂ ਤੱਕ ਰਹਿੰਦਾ ਹਨਾ।
ਹਾਂਜੀ। ਹਾਂਜੀ।
ਤੇ ਜੇ ਉਹਨਾਂ ਰਹੂ ਉਹਦਾ ਆਪਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ।
ਹਾਂਜੀ।
ਹੁਣ ਇਹ ਤਾਂ ਹੈ ਨਹੀਂ ਵੀ ਪੰਦਰਾਂ ਤੋਂ ਸੋਲਾਂ, ਸਤਾਰਾਂ, ਅਠਾਰਾਂ, ਵੀਹ ਹੋ ਜੂ।
ਹਾਂਜੀ, ਵੀ ਇਹ
ਹਾਂ, ਇਹ ਵੀਰੇ ਮਤਲਬ ਨਾ ਹਾਂ, ਮ- ਮਤਲਬ ਉੱਥੇ ਤੱਕ ਹੋ ਜਾਂਦਾ ਵੀ ਉਸ ਤੋਂ ਬਾਅਦ
ਚਲੇ ਜਾਂਦਾ ਇੰਦਰ। ਤਾਂ ਜਾਂਦਾ ਬਾਈ।
ਹਾਂਜੀ।
ਇਹ ਚ ਪਤਾ ਕੀ ਹੁੰਦਾ ਵਾ, ਜੇ ਆਪਣਾ ਬਲੱਡ ਗਾੜਾ ਵਾ, ਉਹਨੇ ਓਨਾ ਕੀ ਰਹਿਣਾ ਵਾ। ਜਦੋਂ ਪਤਲਾ ਰਹੂਗਾ ਬਲੱਡ ਆਪਣਾ ਵਧਣਾ ਹੀ ਵਧਣਾ ਵਾ। ਉਹਨੂੰ ਆਪਾਂ ਤਿੰਨ ਮਹੀਨਿਆਂ ਬਾਅਦ ਕਢਾ ਸਕਦੇ ਆ, ਕੋਈ ਪ੍ਰੋਬਲਮ ਨਹੀਂ। ਉਹ ਵਾਧੇ ਦਾ ਕੋਈ ਨੁਕਸਾਨ ਵੀ ਨਹੀਂਗਾ।
ਨਹੀਂ, ਜਦੋਂ ਡੋਨੇਟ ਕਰਦੇ, ਡੋਨੇਟ ਕਰਨਾ ਤਾਂ ਨਹੀਂ ਵੱਧਦਾ?
ਨਹੀਂ ਨਹੀਂ ਨਹੀਂ, ਡੋਨੇਸ਼ਨ ਕਰਨਾ ਜਿੰਨਾ ਤੁਸੀਂ ਬਲੱਡ ਪਤਲਾ ਰੱਖੋਗੇ ਨਾ, ਓਨਾ ਤੁਹਾਡਾ blood ਸਰੀਰ ਦੇ ਵਿੱਚ ਜ਼ਿਆਦਾ ਬਣੂਗਾ।
ਹਾਂਜੀ, ਅੱਛਾ, ਫਿਰ ਉਹ ਜ਼ਿਆਦਾ ਤਿਆਰ ਹੋ ਜਾਂਦਾ। ਹੂੰ, ਗੱਲ ਮੈਂ ਸਮਝ
ਉਹਦਾ ਕੋਈ ਨੁਕਸਾਨ ਨਹੀਂਗਾ।
ਨਵਾਂ ਬਲੱਡ ਬਣੂਗਾ ਉਹਨਾਂ।
ਉਹਦਾ ਨਵਾਂ ਬਲੱਡ ਬਣਨਾ ਵਾ, ਨੁਕਸਾਨ ਕੋਈ ਨਹੀਂ ਉਹਦਾ।
ਉਹਦਾ ਫਾਇਦਾ ਹੀ ਆ।
ਉਹਦਾ ਫਾਇਦਾ ਹੀ ਆ।
ਹਾਂ, ਉਹ 'ਚ ਡਰਨ ਵਾਲੀ ਘਬਰਾਉਣ ਵਾਲੀ ਕੋਈ ਗੱਲ ਨਹੀਂ।
ਘਬਰਾਉਣ ਵਾਲੀ ਕੋਈ ਗੱਲ ਨਹੀਂ ਗੀ।
ਹਾਂਜੀ।
ਹੁਣ ਅਸੀਂ ਡੋਨੇਸ਼ਨ ਕਰਦੇ ਆ, ਮੈਂ ਖੁਦ ਓ ਨੈਗੇਟਿਵ ਡੋਨਰ ਆ, ਇੰਦਰ ਢੋਲਣ ਵੀ ਓ ਨੈਗੇਟਿਵ ਆ।
ਕਿੰਨੀ ਵਾਰੀ ਤੁਸੀਂ ਡੋਨੇਟ ਕੀਤਾ ਜੀ?
ਮੇਰਾ ਘੱਟੋ ਘੱਟ ਨਹੀਂ ਤਾਂ ਹੋ ਹੀ ਗਿਆ ਵਾ ਤਕਰੀਬਨ ਬਿਆਲੀ ਤਰਤਾਲੀ ਵਾਰੀ।
ਬਿਆਲੀ ਤਰਤਾਲੀ ਵਾਰ ਤੁਸੀਂ ਕਰਤਾ। ਹਾਂਜੀ।
ਡੋਨੇਸ਼ਨ ਹੋ ਗਈ ਆ ਤੇ ਇੰਦਰ ਦੀ ਵੀ ਮੇਰੇ ਨਾਲ ਹੀ ਸੇਮ ਹੀ ਚੱਲ ਰਹੀ ਆ ਸਾਡੀ।
ਹਾਂਜੀ।
ਕਿਉਂਕਿ ਅੱਜ ਵੀ ਅਸੀਂ ਇਕੱਠੇ ਹੀ ਡੋਨੇਸ਼ਨ ਕਰਾਂਗੇ।
ਹਾਂਜੀ।
ਜੇ ਕਰਾਂਗੇ ਤਾਂ ਅਸੀਂ ਇਕੱਠੇ ਡੋਨੇਸ਼ਨ ਕਰਾਂਗੇ।
ਹਾਂਜੀ।
ਤੇ ਸਾਨੂੰ ਭਰਾਵਾਂ ਨੂੰ ਇਹ ਹੁੰਦਾ ਵੀ ਅਸੀਂ ਇਕੱਠੇ ਹੀ ਕਰੀਏ।
ਤੁਸੀਂ ਇਹਨਾਂ ਵੀਰ ਬਾਰੇ ਕੀ ਕਹਿਣਾ ਚਾਹੁੰਦੇ ਸੀਗੇ?
ਇਹਨਾਂ ਵੀਰ ਬਾਰੇ ਵੀ ਮਤਲਬ ਪਹਿਲਾਂ ਤਾਂ ਬਹੁਤ ਵੀ ਜਿਹੜੇ ਸਾਡੇ ਲਈ ਮਹਾਨ ਆ ਵੀ ਇਹਨਾਂ ਨੇ ਮਤਲਬ ਐਡੇ ਵੱਡੇ ਕੈਂਪ ਦਾ ਆਯੋਜਨ ਕੀਤਾ ਨਾ।
ਹਾਂਜੀ।
ਉਸ ਤੋਂ ਬਿਨਾਂ ਪੰਜਾਬੀ ਸਿੰਗਰ ਆ।
ਹਾਂਜੀ।
ਵੀ ਵਧੀਆ ਚੀਜ਼ਾਂ ਮਤਲਬ ਲੋਕਾਂ ਦੇ ਸਾਹਮਣੇ ਲੋਕ ਤੱਥ ਪੇਸ਼ ਕਰਦੇ ਆ, ਜਿਨ੍ਹਾਂ ਦੀ ਅੱਜ ਦੇ ਸਮੇਂ 'ਚ ਲੋੜ ਆ ਨੌਜਵਾਨਾਂ ਨੂੰ, ਉਹ ਚੀਜ਼ਾਂ ਹੀ ਪੇਸ਼ ਕਰਦੇ ਆ। ਮਤਲਬ ਪਹਿਲਾਂ ਹੀ ਇਹਨਾਂ ਦੇ ਮੁਰੀਦ ਸੀਗੇ, ਇਹਨਾਂ ਦੇ ਮਤਲਬ ਗਾਣੇ ਵਗੈਰਾ ਸੁਣ ਕੇ ਅੱਜ ਵਾਲੀ ਸੇਵਾ ਦੇਖ ਕੇ ਤਾਂ ਹੁਣ ਪੱਕੇ ਮੁਰੀਦ ਹੋ ਗਏ ਬਾਈ ਉਹਨਾਂ ਦੇ। ਲੰਘਦੇ ਵੜਦੇ ਇਹਨਾਂ ਦੇ ਦਰਸ਼ਨ ਕਰਦੇ ਰਿਹਾ ਕਰਾਂਗੇ।
ਇੱਕ ਗੱਲ ਤੁਹਾਨੂੰ ਮੈਂ ਹੋਰ ਕਹਿਣਾ ਚਾਹੁੰਦਾ ਵੀ ਸਾਰੇ ਜਿੰਨੇ ਵੀ ਅਸੀਂ ਖੜੇ ਆ ਨਾ, ਮੈਂ ਕੈਮਰੇ ਦੇ ਮੂਹਰੇ ਹੁਣ ਆਇਆ ਵਾਂ, ਸਵੇਰ ਦਾ ਮੈਂ ਆਇਆ ਨਹੀਂਗਾ ਕਿਉਂਕਿ ਮੈਨੂੰ ਮੌਕਾ ਨਹੀਂ ਮਿਲਿਆ, ਮੇਰਾ ਕੰਮ ਹੀ ਆਇਆ ਜਾਂ ਮੈਨੂੰ ਪਿੱਛੇ ਹੀ ਰਹਿਣਾ ਪੈਂਦਾ ਕੈਮਰੇ ਦੇ।
ਸਾਰੇ ਅਸੀਂ ਨੌਕਰੀ ਪੇਸ਼ੇ ਵਾਲੇ ਆ, ਸਾਰੇ ਕੋਈ ਨਾ ਕੋਈ ਕੰਮ ਕਰਦੇ ਆ, ਫਿਰ ਵੀ ਇਹ ਸੇਵਾ ਬਹੁਤ ਵਧੀਆ ਢੰਗ ਤਰੀਕੇ ਨਾਲ ਹਨਾ ਨਿਭਾ ਰਹੇ ਆ ਸਾਰੇ ਵੀਰ। ਜਿਵੇਂ ਮੈਂ ਵੀ ਨੌਕਰੀ ਕਰਦਾ ਵਾਂ ਨਾ, ਲੁਧਿਆਣੇ ਪ੍ਰਾਈਵੇਟ ਜੌਬ ਕਰਦਾ ਵਾਂ, ਤੇ ਇਹ ਵੀਰ ਜੀਆਂ ਦਾ ਵੀ ਆਪਣਾ ਡੈਰੀ ਫਾਰਮਿੰਗ ਦਾ ਕੰਮ ਆ, ਤੇ ਇਹ ਵੀਰ ਜੀਆਂ ਦਾ ਵੀ ਜਿਵੇਂ ਆਪਣਾ ਕੰਮ ਆ ਨਾ ਸਿੰਗਿੰਗ ਦਾ, ਜਿਵੇਂ ਇਹ ਵੀ- ਵੀਰ ਦਾ ਕੰਮ ਹੈਗਾ ਪਲੇਅਰ ਆ, ਕਬੱਡੀ ਦੇ ਪਲੇਅਰ ਆ।
ਡੇਅਰੀ ਫਾਰਮਿੰਗ ਦਾ ਕੰਮ ਆ।
ਇਹ ਵੀ ਅੱਜ ਸਾਰੇ ਭਰਾ ਜਣੇ ਦੀ ਕਹਿਣ ਦਾ ਮਤਲਬ ਆ ਟਾਈਮ ਕੱਢ ਕੇ ਕੈਂਪ ਦੇ ਵਿੱਚ ਪਹੁੰਚੇ ਆ। ਵੀ ਵੀ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਗੱਲ ਨੂੰ ਸੁਣਾ ਦਿਓ।
ਕਹਿਣ ਦਾ ਮਤਲਬ ਇਹ ਆ ਵੀ ਕੋਈ ਇਹ ਨਾ ਕਿਹਾ ਕਰੋ ਵੀ ਸਾਡੀ ਲਾਈਫ ਬਿਜੀ ਆ, ਸਾਨੂੰ ਕੰਮ ਬਹੁਤ ਆ, ਵੀ ਸਾਤੋਂ ਕੈਂਪਾਂ।
ਬਿਜ਼ੀ ਆ, ਹਾਂ
ਵੀਰੇ ਕੰਮ ਤਾਂ ਮਤਲਬ ਟਾਈਮ ਚੋਂ ਟਾਈਮ ਕੱਢਣਾ ਪੈਂਦਾ, ਟਾਈਮ ਚੋਂ ਟਾਈਮ ਕੱਢਣਾ ਪੈਂਦਾ।
ਪੈਂਦਾ।
ਜੇ ਆਪਾਂ ਟਾਈਮ ਕੱਢਾਂਗੇ ਫੇਰ ਹੀ ਸੇਵਾ ਹੋਣੀ ਆ। ਜੇ ਆਪਾਂ ਸੋਚੀ ਜਾਵਾਂਗੇ ਵੀ ਚੱਲ ਕੋਈ ਨਹੀਂ ਅੱਜ ਵਾਲੀ ਸੇਵਾ ਲੰਘ ਲੈਣ ਦੋ ਹਨਾ, ਆਪਾਂ ਕੱਲ ਨੂੰ ਸੇਵਾ ਕਰ ਲਾਂਗੇ ਜਾਂ ਪਰਸੋਂ ਨੂੰ, ਫੇਰ ਸੇਵਾ ਨਹੀਂ ਹੋਣੀ।
ਅੱਜ ਵਾਲਾ ਕੰਮ ਅੱਜ ਕੱਲ ਤੇ ਨਾ ਰੱਖੋ,
ਮਤਲਬ ਵੀਰ ਦੀ ਮਤਲਬ ਜਿਹੜੀ ਸਾਰੀ ਗੱਲ ਦਾ ਨਿਚੋੜ ਇਹ ਆ ਵੀ ਅੱਜ ਵਾਲਾ ਕੰਮ ਕੱਲ ਤੇ ਨਾ ਰੱਖੋ, ਕੱਲ ਕਰੇ ਸੋ ਆਜ ਕਰ, ਆਜ ਕਰੇ ਤੋ ਅਬ, ਉਦੋਂ ਗਾਂਹ ਵਾਲੀ ਲਾਈਨ ਤੁਸੀਂ ਬੋਲ ਦੋ।
ਨਾ ਰੱਖੋ। ਹਾਂ ਹਾਂਜੀ ਹਾਂਜੀ ਵੀਰ ਜੀ, ਇਹ
ਇਹਦੇ ਇਹਦੇ ਵਿੱਚ ਵੀਰੇ ਜਿਵੇਂ ਹੁਣ ਆਪਾਂ ਕੈਂਪ ਲਾਇਆ ਨਾ, ਜਿਵੇਂ ਇਹਦੇ ਵਿੱਚ ਸੰਯੋਗ ਬਹੁਤ ਵੱਡੀ ਚੀਜ਼ ਆ।
ਇਹਨੇ ਅਗਲੇ ਪਾਣੀ ਪੀ ਕੇ ਆਈ। ਹਾਂਜੀ
ਜਿਵੇਂ ਪਿੰਡ ਦਾ ਸੰਯੋਗ ਹੋ ਗਿਆ ਨਾ, ਯਾਰਾਂ ਮਿੱਤਰਾਂ ਦਾ ਹੋ ਗਿਆ ਨਾ, ਜਿਵੇਂ ਵੀ ਆਪਾਂ ਕੰਮਕਾਰ ਕਰਦੇ ਆ ਉਹਨਾਂ ਦਾ ਹੋ ਗਿਆ ਸੰਯੋਗ। ਇਹ ਸੰਯੋਗ ਬਹੁਤ ਵੱਡੀ ਚੀਜ਼ ਆ ਇਹਦੇ ਵਿੱਚ।
ਹਾਂਜੀ, ਸੰਯੋਗ ਦੇ ਨਾਲ ਹੀ ਹੁੰਦਾ।
ਇਹ ਸਾਰਿਆਂ ਦਾ ਸੰਯੋਗ ਹੋਊ ਤਾਂ ਤਾਂ ਹੀ ਹਾਂ, ਸੰਯੋਗ ਦੇ ਨਾਲ ਹੁੰਦਾ ਵਾ, ਪਰ ਸਾਰਿਆਂ ਨੇ ਬਹੁਤ ਪਿਆਰ ਦਿੱਤਾ।
ਹਾਂਜੀ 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 ਮੈਂ ਜੀ ਦੇਖਿਆ ਵਾ ਸਰਪੰਚ ਸਾਹਿਬ ਪੂਰਾ ਦਿਨ ਰਹੇ ਅੱਜ।
ਹਾਂਜੀ, ਸਭ ਤੋਂ ਪਹਿਲਾਂ ਉਹਨਾਂ ਨੇ ਕੀ ਖੂਨਦਾਨ ਕਰਿਆ ਜੀ,
ਪੂਰਾ। ਹਾਂਜੀ
ਹਾਂਜੀ, ਸ਼ੁਰੂਆਤ ਉਹਨਾਂ ਤੋਂ ਹੀ ਹੋਈ ਹੈ।
ਸ਼ੁਰੂਆਤ ਉਹਨਾਂ ਨੇ ਕਰੀ ਹੈ।
ਹਾਂਜੀ ਹਾਂਜੀ ਹਾਂਜੀ
ਨਹੀਂ, ਬਹੁਤ ਚੰਗੀ ਗੱਲ ਆ। ਸਾਰੇ ਜਾਣੀ ਸੱਜਣਾ ਦੇ ਸਾਨੂੰ ਉਮੀਦ ਨਹੀਂ ਸੀ ਇੰਨੀ, ਜਿੰਨਾ ਸਹਿਯੋਗ ਮਿਲਿਆ।
ਹਾਂਜੀ
ਬਹੁਤ ਜਾਣੀ ਜਿਵੇਂ ਕਹ ਲਓ ਵੀ ਵੱਧ ਚੜ੍ਹ ਕੇ ਸਹਿਯੋਗ ਕੀਤਾ। ਹੁਣ ਤੁਸੀਂ ਮੇਰੇ ਤੇ ਹੀ ਲਾ ਲਓ, ਹੁਣ ਮੈਂ ਵੀ ਦੇਖਣ ਨੂੰ ਬਿਲਕੁਲ ਨੋਰਮਲ ਜੀ ਸਿਹਤ ਆ, ਕੋਈ ਐ ਨਹੀਂ।
ਹਾਂਜੀ
ਅੱਜ ਮੈਂ ਵੀ ਸੱਤਵੀਂ ਵਾਰੀ ਜਾਣੀ ਇਹ ਕਰਨ ਲੱਗਿਆ, ਛੇ ਵਾਰੀ ਪਹਿਲਾਂ ਮੈਂ,
ਤੁਸੀਂ ਵੀ ਸੱਤਵੀਂ ਵਾਰ ਲਿਆ?
ਹਾਂ, ਛੇ ਸੱਤ ਵਾਰੀ ਕੀਤਾ ਹੋਇਆ।
ਹਾਂਜੀ ਹਾਂਜੀ ਹਾਂ, ਛੇ ਸੱਤ ਵਾਰੀ ਪਹਿਲਾਂ ਜਾਣੀ ਅਸੀਂ ਖੂਨ ਕਢਾ ਚੁੱਕੇ ਹਾਂ। ਕੋਈ ਕਮਜ਼ੋਰੀ ਨਹੀਂ, ਕੁਛ ਨਹੀਂ। ਮੇਰਾ ਆਪਦਾ ਭਾਰ ਜੋਰ ਦਾ ਕੰਮ ਬਹੁਤ ਆ।
ਇਹਦੇ ਨਾਲ ਤਾਂ ਨਾ ਜਿਵੇਂ ਖੂਨ ਕਢਾਉਂਦੇ ਆਪਾਂ, ਜਿਵੇਂ ਆਪਣੇ ਫੈਸ਼ਨ ਵਗੈਰਾ ਹੋਈ ਬਣਦੀਆਂ, ਤਾਂ ਜੋ ਆਪਾਂ ਖੂਨ ਕਢਾ ਦਿੰਦੇ ਹਾਂ, ਨਵਾਂ ਖੂਨ ਬਣਦਾ, ਉਹ ਫਿਰ ਘਟਦੀ ਆ, ਵੱਧਦੀ ਨਹੀਂ ਹੈਗੀ।
ਹਾਂਜੀ ਹਾਂਜੀ।
ਹਾਂ, ਨਵਾਂ ਖੂਨ ਬਣਦਾ ਘਟੂਗੀ।
ਵੀ ਕਹਿਣ ਦਾ ਮਤਲਬ ਜਿੰਨੇ ਵੀ ਮੈਂ ਵੀਰਾਂ ਨਾਲ ਗੱਲ ਕੀਤੀ ਆ, ਸੱਤਵੀਂ ਵਾਰੀ
ਜਾਣੀ ਮੁੱਕ ਦੀ ਗੱਲ ਆ, ਜਿਵੇਂ ਬਲੱਡ ਪ੍ਰੋਬਲਮ ਵਾਲੀ ਤਾਂ ਚੀਜ਼ ਉਹ ਤਾਂ ਖਤਮ ਹੀ ਹੋ ਜਾਂਦੀ ਆ। ਜਿਵੇਂ ਕਹ ਲਓ ਆਪਾਂ ਖੂਨ ਕਢਾਉਣਾ ਬਹੁਤ ਜਿੰਨਾ ਸਾਨੂੰ ਨੌਲੇਜ ਆ।
ਸਾਰਾ ਸਾਫ਼ ਹੋ ਜਾਂਦਾ।
ਬਿਲਕੁਲ ਬਿਲਕੁਲ,
ਹਾਂ, ਨਵਾਂ ਖੂਨ ਬਣਨਾ ਸਾਫ।
ਜਿਵੇਂ ਆਪਾਂ ਮੋਟਰਸਾਈਕਲ ਗੱਡੀ ਦਾ ਮ- ਮੁਗਲਾ ਚੇਂਜ ਕਰਦੇ ਆਂ,
ਹਾਂਜੀ ਹਾਂਜੀ ਹਾਂਜੀ
ਹਾਂ
ਚੇਂਜ ਹੋ ਜਾਂਦਾ,
ਹਾਂ ਹਾਂ।
ਹਾਂ, ਚੇਂਜ ਹੋ ਜਾਂਦਾ।
ਚੇਂਜ ਹੋ ਜਾਂਦਾ ਵੀ ਖੂਨ ਚੇਂਜ ਹੋਣ ਨਾਲ ਵੀ ਬਾਡੀ ਹਲਕੀ ਹੋ ਜਾਂਦੀ ਆ।
ਚੇਂਜ ਹੋ ਜਾਣਾ ਵਾ।
ਆ ਪੰਜ ਛੇ ਸਾਲ ਹੋ ਗਏ, ਪੰਜ ਛੇ ਸਾਲਾਂ ਤੋਂ ਕਢਵਾਉਂਦੇ ਆ ਤੇ ਉਦੋਂ ਦਾ ਆਪਦੇ ਆਪ ਨੂੰ ਲੱਗਦਾ ਵੀ ਬਹੁਤ ਹਲਕਾ ਫੁਲਕਾ ਸਰੀਰ ਰਹਿੰਦਾ,
ਪਰ ਵੀਰੇ ਜਿਹੜੀ ਇਹ ਚੀਜ਼ ਹੈ ਨਾ,
ਹਾਂਜੀ
ਕੋਈ ਪ੍ਰੋਬਲਮ ਨਹੀਂ, ਕਦੇ ਵੀ ਇੱਕ ਇੱਕ ਪਰਸੈਂਟ ਵੀ ਪ੍ਰੋਬਲਮ ਨਹੀਂ ਲੱਗੀ ਸਰੀਰ ਦੀ।
ਇਹ ਵੀਰੇ ਕੁਦਰਤ ਦਾ ਨਾ ਸਰੋਤ ਹੈ ਇੱਕ, ਜਿਵੇਂ ਇਹਨੂੰ ਕੋਈ ਨਹੀਂ ਬਣਾ ਸਕਦਾ, ਇਹ ਪਰਮਾਤਮਾ ਦਾ ਦਿੱਤਾ ਹੋਇਆ ਵਾ।
ਹਾਂਜੀ
ਇਹ ਆਪਾਂ ਦਾਨ ਕਰਾਂਗੇ ਤਾਂ ਕਿਸੇ ਦਾ ਪੁੰਨ ਹੋਊਗਾ।
ਹਾਂਜੀ, ਤੁਹਾਨੂੰ ਦਿੰਦੇ ਜੀ ਮੌਕਾ।
ਹਾਂ ਹਾਂਜੀ,
ਹਾਂਜੀ ਵੀਰ ਜੀ, ਤੁਸੀਂ ਅੱਜ ਬਲੱਡ ਡੋਨੇਟ ਕੀਤਾ, ਕਿੰਨੀ ਵਾਰ ਕੀਤਾ?
ਹਾਂਜੀ, ਪੰਜ ਛੇ ਵਾਰੀ ਆਪਾਂ ਕਰ।
ਅੱਛਾ, ਪੰਜ ਪੰਜਵੀਂ ਛੇਵੀਂ ਵਾਰ ਕੀਤਾ ਵਾ।
ਹਾਂਜੀ ਹਾਂਜੀ।
ਹਾਂਜੀ, ਤੇ ਕੀ ਮਹਿਸੂਸ ਕਰਦੇ ਆ?
ਕੁਛ ਨਹੀਂ, ਕਮਜ਼ੋਰੀ ਜਮਾਂ ਨਹੀਂ ਮਹਿਸੂਸ ਹੁੰਦੀ ਜੀ, ਵਧੀਆ।
ਆ ਕਰਦੀ ਆ ਬੋਡੀ ਹਲਕੀ ਜਿਹੀ ਹੋ ਗਈ?
ਹਾਂਜੀ ਹਾਂਜੀ ਹਾਂਜੀ।
ਤੇ ਕੁਝ ਹੋਰ ਕਹਿਣਾ ਚਾਹੁੰਦੇ ਆ ਤੁਸੀਂ ਸਰੋਤਿਆਂ ਨੂੰ?
ਨਹੀਂ ਨਾ।
ਹਾਂਜੀ ਦੱਸੋ ਜੀ।
ਬਸ ਆਪਾਂ ਤਾਂ ਇਹੀ ਕਹਿੰਦੇ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਹਜੇ ਘੱਟੋ ਘੱਟ ਡੇਢ ਕੁ ਵਜੇ ਦਾ ਟਾਈਮ ਹੋਇਆ ਵਾ, ਡੇਢ ਪੌਣੇ ਦੋ ਹੋ ਗਏ ਹੋਣੇ ਆ, ਤੇ
ਹਾਂਜੀ,
ਡੇਢ ਸੌ ਬੰਦਾ,
ਜਾਣੀ ਫੇਰ ਵੀ ਹਾਂ ਡੇਢ ਸੌ ਤੋਂ ਪਲੱਸ ਹੋ ਗਿਆ।
ਡੇਢ ਸੌ ਤੋਂ ਪਲੱਸ ਹੋ ਗਈ ਜੀ ਸਾਡਾ।
ਹਾਂ, ਪਲੱਸ ਪਲੱਸ ਹੋ ਗਿਆ।
ਹਾਂਜੀ, ਜਾਣੀ ਸਾਨੂੰ ਉਮੀਦ ਨਹੀਂ ਸੀ ਇਹ, ਸਾਨੂੰ ਆਪਦੇ ਆਪ ਨੂੰ ਇਹ ਚੀਜ਼ ਦਾ ਬਹੁਤ ਮਾਣ ਮਹਿਸੂਸ ਹੋਈ ਜਾਂਦਾ।
ਪਹਿਲੀ ਵਾਰ ਕੈਂਪ ਲਾਇਆ,
ਹਾਂਜੀ,
ਪਹਿਲੀ ਵਾਰੀ ਕੈਂਪ ਲਾਇਆ ਵਾ,
ਪਹਿਲੀ ਵਾਰ ਕੈਂਪ।
ਵੀ ਪਹਿਲੀ ਵਾਰੀ ਕੈਂਪ ਕੈਂਪ ਲਾਇਆ ਕਰਕੇ
ਅਸੀਂ ਸੌ ਕੁ ਦਾ ਟਾਰਗੇਟ ਰੱਖਿਆ ਸੀਗਾ, ਪਰ
ਸੌ ਦਾ ਸਾਡਾ ਐਸਟੀਮੇਟ ਸੀਗਾ।
ਹਾਂਜੀ ਬਹੁਤ ਸਹਿਯੋਗ ਮਿਲਿਆ।
ਬਹੁਤ ਵਧੀਆ ਸੰਯੋਗ ਦਿੱਤਾ ਸਾਰਿਆਂ ਨੇ।
ਬਾਕੀ ਬਾਬੇ ਦੀ ਕਿਰਪਾ ਨਾਲ ਜਿੰਨੀ ਕੁ ਸਾਤੋਂ ਹੋ ਸਕੀ ਸਾਰੀ ਸਹੂਲਤ ਸਭ ਨੇ ਬਹੁਤ ਵਧੀਆ ਕਿਹਾ ਵੀ ਜਿੰਨੀ ਵੀ ਤੁਸੀਂ ਸਹੂਲਤ ਕੀਤੀ ਆ ਸਾਨੂੰ ਬਹੁਤ ਪਸੰਦ ਆ, ਕਿਉਂ ਲੰਗਰ ਦਾ ਵੀ ਚੱਲਦਾ, ਉਧਰੋਂ ਸਬੀਲ ਦਾ ਵੀ, ਇਧਰੋਂ ਚਾਹ ਪਾਣੀ ਦਾ ਵੀ ਲੰਗਰ ਚੱਲਦਾ ਵਾ, ਬਾਕੀ ਪੱਖਿਆਂ ਪੁੱਖਿਆਂ ਦਾ ਵੀ ਪੂਰਾ, ਯਾਨੀ ਜਿਵੇਂ ਕਹ ਲਓ ਵੀ ਫੁੱਲ ਆ ਉਹਦੇ ਬੰਨਿਓ ਅਸੀਂ ਕਰਕੇ ਜਿਹੜਾ ਕੁਛ ਆਏ ਸੀ ਸਾਨੂੰ ਐਂ ਲੱਗਦਾ ਸੀਗਾ ਵੀ ਸਭ ਤੋਂ ਇੰਨਾ ਦੇਣਾ, ਪਰ ਫੇਰ ਵੀ ਲੋਕਾਂ ਨੇ ਕਿਹਾ ਵੀ ਇਹ ਥੋੜਾ ਨਾ ਸਮਝੋ, ਬਹੁਤ ਜ਼ਿਆਦਾ ਜਿਹੜਾ ਤੁਸੀਂ ਕੀਤਾ।
ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ ਪ੍ਰਬੰਧ ਆ।
ਜਿਵੇਂ ਵੀਰੇ ਆਪਾਂ ਆਪਾਂ ਹੁਣ ਜਿਵੇਂ ਲੰਗਰ ਚੱਲਦਾ ਚਾਹ ਪਾਣੀ ਦਾ, ਐ ਨੀਗਾ ਕੋਈ ਬੰਦਾ ਰੱਖਿਆ ਸੀ, ਸਾਰੇ ਰਲ ਮਿਲ ਕੇ ਆਪ ਹੀ
ਹਾਂਜੀ ਹਾਂਜੀ
ਰਲ ਮਿਲ ਕੇ
ਸਾਰੇ,
ਬਿਲਕੁਲ ਬਿਲਕੁਲ।
ਦੇਈ ਜਾਂਦੇ ਆ।
ਹਾਂ ਹਾਂ, ਸਾਰਿਆਂ ਦੇ ਸਹਿਯੋਗ ਨਾਲ
ਸਹਿਯੋਗ
ਹਾਂ, ਯਾਨੀ ਕੋਈ
ਆ,
ਨਾਲ ਹੀ ਹੋਇਆ।
ਉਵੇਂ ਨਹੀਂ,
ਕਿਸੇ ਨੂੰ ਕਹਿਣ ਦੀ ਲੋੜ ਨਹੀਂ
ਨਹੀਂ ਨਹੀਂ ਬਿਲਕੁਲ
ਹਾਂ ਕਹਿਣੀ ਲੋੜ ਨਹੀਂ, ਨਹੀਂ ਲੋੜ, ਹਾਂ ਆਪੇ ਆਪੇ ਆਪੇ।
ਆਪੇ ਹੀ ਆ ਗਏ, ਆਪੇ ਜ਼ਿੰਮੇਵਾਰੀਆਂ ਸੰਭਾਲੀ ਸਾਰਿਆਂ ਨੇ ਆ ਕੇ।
ਸਹੀ ਗੱਲ ਹੈ।
ਹਾਂ, ਬਹੁਤ ਸੋਹਣਾ ਲੱਗਿਆ ਜੀ। ਅੱਜ ਪਿੰਡ ਬਿਰਕ ਆਏ ਸੀਗੇ, ਖੂਨਦਾਨ ਕੈਂਪ ਲੱਗਿਆ ਵਾ ਤੇ ਸਾਰੇ ਵੀਰਾਂ ਨੇ ਵੱਧ ਚੜ ਕੇ ਖੂਨਦਾਨ ਵਿੱਚ ਆਪਣਾ ਕੈਂਪ ਦੇ ਵਿੱਚ ਹਿੱਸਾ ਲਿਆ ਵਾ। ਬਲੱਡ ਡੇਢ ਸੌ ਯੂਨਿਟ ਤੱਕ ਹੋਣਾ, ਡੇਢ ਵਜੇ ਤੱਕ ਹੋ ਚੁੱਕਾ ਵਾ। ਹਲੇ ਹੋਰ ਵੀ ਅੱਗੇ ਉਮੀਦ ਆ ਯਾਨੀ ਦੀ ਉਹਨੂੰ ਹੋਰ ਵੀ ਵੀਡੀਓ ਵਿੱਚ, ਅਗਲੀਆਂ ਵੀਡੀਓ ਵਿੱਚ ਦਿਖਾਵਾਂਗੇ। ਵੀਡੀਓ ਨੂੰ ਦੇਖਣ ਤੋਂ ਬਾਅਦ ਇਹਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਚੱਲਦੇ ਰਹਿਣ ਦਿਓ। ਕਹਿਣ ਦਾ ਮਤਲਬ ਹੈ ਵੀ ਜਿਹੜੇ ਵੀਰ ਭੈਣ ਭਰਾਵਾਂ ਨੂੰ ਡਰਦੇ ਆ ਜਾਂ ਘਬਰਾਉਂਦੇ ਆ ਨਾ ਬਲੱਡ ਡੋਨੇਟ ਕਰਨ ਤੋਂ, ਉਹ ਮੋਟੀਵੇਟ ਹੋ ਸਕਣ।
ਬਾਕੀ ਬਾਕੀ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਐਂ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ। ਸਾਡੇ ਪਿੰਡ ਦੀ ਪੰਚਾਇਤ ਨੇ ਸਾਡਾ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਸਹਿਯੋਗ ਕੀਤਾ।
ਹਾਂਜੀ
ਸਰਪੰਚ ਸਾਹਿਬ ਨੇ ਆਪ ਪਹਿਲੇ ਨੰਬਰ 'ਤੇ ਉਹਨਾਂ ਨੇ ਖੂਨ ਕਢਵਾਇਆ, ਸਾਰੀ ਪੰਚਾਇਤ ਇੱਥੇ ਸ- ਰਹੀ ਆ। ਤੇ ਜਿੰਨਾ ਵੀ ਜਿਵੇਂ ਕਹਿ ਲਓ ਵੀ ਜੇ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਐਂ ਕਰਨ, ਨੌਜਵਾਨ ਮੁੰਡੇ ਵੀ ਫਿਰ ਮੂਹਰੇ ਆਪੇ ਸਹਿਯੋਗ ਕਰਦੇ ਆ। ਜਿਵੇਂ ਕਹਿ ਲਓ ਵੀ ਲੱਤਾਂ ਖਿੱਚਣ ਵਾਲੇ ਨਾ ਹੋਣ ਬਸ ਮਗਰ, ਫਿਰ ਜਿਵੇਂ ਕਹਿ ਲਓ ਬਾਬਾ ਆਪੇ ਗੁੱਡੀ ਚੜਾਉਂਦਾ ਜੀ।
ਹਾਂ,
ਜੋ ਆਇਆ ਹਾਂ,
ਹਾਂਜੀ, ਸੰਦੀਪ ਸੰਧੂ, ਹਾਂਜੀ ਐਮ ਐਲ ਏ ਸਾਹਿਬ ਸੰਦੀਪ ਸੰਧੂ ਜੀ ਆਏ, ਉਹ ਵੀ ਆਪਣਾ ਬਲੱਡ ਕਢਵਾ ਕੇ ਗਏ ਆ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਉਹਨਾਂ ਨੇ ਨਾ ਉਹਨਾਂ ਨੇ ਪਾਣੀ ਵੀ ਨਹੀਂ ਪੀਤਾ ਆਉਣ ਸਾਰ, ਕਹਿੰਦੇ ਨਹੀਂ ਪਹਿਲਾਂ ਹੀ ਬਲੱਡ
ਹਾਂਜੀ
ਬਲੱਡ
ਦੇਣਾ, ਪਾਣੀ ਵੀ ਨਹੀਂ ਪੀਤਾ ਉਹਨਾਂ ਨੇ।
ਉਹਨਾਂ ਨੇ ਫਾਰਮ ਵੀ ਆਪਦਾ ਆਪ ਭਰਿਆ,
ਹਾਂ, ਆਪ ਭਰਿਆ ਫਾਰਮ।
ਆਪ ਭਰਿਆ ਫਾਰਮ ਵੀ ਆਪ ਭਰਿਆ। ਹਾਂਜੀ ਹਾਂਜੀ, ਠੀਕ ਹੈ ਜੀ।
ਫਾਰਮ ਵੀ ਉਹਨਾਂ ਨੇ ਆਪਦਾ ਆਪ ਭਰਿਆ।
ਚਲੋ ਠੀਕ ਆ ਜੀ, ਵਾਹਿਗੁਰੂ ਜੀ ਕਾ
ਠੀਕ ਹੈ ਜੀ, ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।